ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸੂਤਰਾਂ ਦੇ ਹਵਾਲੇ ਤੋਂ ਹੁੰਦੀ ਸਭ ਤੋਂ ਵੱਡੀ ਅਤੇ ਅਹਿਮ ਖਬਰ ਦਿੱਲੀ ਦੇ ਖਨੌਰੀ ਬਾਰਡਰ ਤੋਂ, ਜਿੱਥੇ ਪੰਜਾਬ ਦੇ ਕਿਸਾਨ ਆਗੂ Jagjit singh Dalewal ਆਪਣੀਆਂ ਮੰਗਾਂ ਮਨਵਾਉਣ ਦੇ ਲਈ ਅੱਜ ਉਹਨਾਂ ਨੂੰ 29 ਦਿਨ ਪੂਰੇ ਹੋ ਗਏ ਨੇ ਮਰਨ ਵਰਤ ਉੱਤੇ ਬੈਠੇ ਹੋਏ ਨੂੰ। ਇੱਧਰ ਭਾਜੜਾਂ ਪੈ ਗਈਆਂ ਨੇ ਕਿਸਾਨਾਂ ਨੂੰ, ਦੂਸਰੇ ਪਾਸੇ ਭਾਰਤੀ ਜਨਤਾ ਪਾਰਟੀ ਨੂੰ, ਕਿਉਂਕਿ ਇੱਕ ਪਾਸੇ ਭਾਰਤੀ ਜਨਤਾ ਪਾਰਟੀ ਨੇ ਇਹ ਕਲੇਮ ਕੀਤਾ ਸੀ ਕਿ Jagjit singh Dalewal ਜਿਹੜੇ ਉਹ ਬਿਲਕੁਲ ਸਿਹਤਮੰਦ ਨੇ। ਇਸ ਦਾ ਹਵਾਲਾ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਨੇ ਜਿਹੜਾ ਹੈ ਦੇਸ਼ ਦੀ ਸਰਵ ਉੱਚ ਅਦਾਲਤ ਯਾਨੀ ਕਿ ਸੁਪਰੀਮ ਕੋਰਟ ਨੂੰ ਭੇਜ ਦਿੱਤਾ। ਲੇਕਿਨ ਇੱਧਰ ਇੱਕ ਹੋਰ ਖੁਲਾਸਾ ਹੋਇਆ ਹੈ Jagjit singh Dalewal ਦੀ ਸਿਹਤ ਨੂੰ ਲੈ ਕੇ। Jagjit singh Dalewal ਦਾ ਬਚਣਾ ਹੋਇਆ ਮੁਸ਼ਕਲ। ਜੇਕਰ ਉਹ ਹੁਣ ਮਰਨ ਵਰਤ ਛੱਡ ਵੀ ਦਿੰਦੇ ਨੇ ਤਾਂ ਉਹਨਾਂ ਦਾ ਇਸ ਦੁਨੀਆ ਤੇ ਰਹਿਣਾ ਸੰਭਵ ਨਹੀਂ ਹੈ। ਇਸ ਦਾ ਖੁਲਾਸਾ ਕਰ ਦਿੱਤਾ ਹੈ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ। ਡਿਪਟੀ ਕਮਿਸ਼ਨਰ ਪ੍ਰੀਤੀ ਯਾਦਵ ਨੇ ਕਿਸਾਨ ਆਗੂ ਦਾ ਹਾਲ ਪੁੱਛਣ ਲਈ ਅੱਗੋਂ ਮਰਜ਼ੀ ਜਿਹੜੀ ਹੈ ਦੌਰਾ ਕੀਤਾ। ਡੱਲੇਵਾਲ ਦੀ ਸਿਹਤ ਜਿਹੜੀ ਦੇਖਭਾਲ ਕਰ ਰਹੇ ਨੇ ਡਾਕਟਰ ਸਵੈਮਾਨ ਸਿੰਘ। ਸਵੈਮਾਨ ਵੱਲੋਂ ਦੱਸਿਆ ਗਿਆ ਕਿ ਜਿਹੜੇ ਅੰਦਰੂਨੀ ਅੰਗ ਨੇ Jagjit singh Dalewal ਦੇ, ਉਹ ਬਿਲਕੁਲ ਖਰਾਬ ਹੋ ਗਏ ਨੇ। Jagjit singh Dalewal ਦੇ ਅੰਦਰੂਨੀ ਅੰਗ ਬਿਲਕੁਲ ਖਰਾਬ ਹੋ ਗਏ ਨੇ, ਉਹਨਾਂ ਦੀ ਭਰਪਾਈ ਨਹੀਂ ਹੋਵੇਗੀ ਜੇਕਰ ਉਹ ਮਰਨ ਵਰਤ ਛੱਡ ਵੀ ਦਿੰਦੇ ਨੇ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ ਕਿ Jagjit singh Dalewal ਦੇ ਨਾਲ ਕਿਸੇ ਵੀ ਸਮੇਂ ਵੱਡਾ ਹਾਦਸਾ ਵਾਪਰ ਸਕਦਾ ਹੈ। ਜੇ ਗੱਲ ਕਰੀਏ Jagjit singh Dalewal ਦੀ, Jagjit singh Dalewal ਆਲਰੇਡੀ ਜਿਹੜੇ ਉਹਨਾਂ ਦੇ ਗੁਰਦੇ ਨਹੀਂ ਕੰਮ ਕਰ ਰਹੇ, ਉਹਨਾਂ ਦਾ ਦਿਲ ਪ੍ਰੋਪਰ ਤਰੀਕੇ ਦੇ ਨਾਲ ਕੰਮ ਨਹੀਂ ਕਰ ਰਿਹਾ। ਅੱਜ ਜਿਹੜੀ ਆਰਜੀ ਤੌਰ ਤੇ ਜਿਹੜੀ ਡਾਕਟਰਾਂ ਦੀ ਟੀਮ ਆਲੇ ਦੁਆਲੇ ਬੈਠੀ ਹੈ Jagjit singh Dalewal ਦਾ ਸਮੇਂ-ਸਮੇਂ ਤੇ ਇਨਵੈਸਟੀਗੇਸ਼ਨ ਕਰਨ ਵਾਸਤੇ, ਉਹਨਾਂ ਵੱਲੋਂ ਪੰਜਾਬ ਦੇ ਕਿਸਾਨਾਂ ਨੂੰ ਅਤੇ ਕਿਸਾਨ ਜਥੇਬੰਦੀਆਂ ਨੂੰ ਸੰਕੇਤ ਦੇ ਦਿੱਤੇ ਗਏ ਨੇ ਕਿ ਅੰਦਰੂਨੀ ਅੰਗ Jagjit singh Dalewal ਦੇ ਖਰਾਬ ਹੋਣੇ ਸ਼ੁਰੂ ਹੋ ਗਏ ਨੇ, ਉਹਨਾਂ ਅੰਗਾਂ ਦੀ ਭਰਪਾਈ ਨਹੀਂ ਹੋਵੇਗੀ ਜੇਕਰ ਆਪਣਾ ਮਰਨ ਵਰਤ ਤੋੜ ਵੀ ਦਿੰਦੇ ਨੇ Jagjit singh Dalewal, ਯਾਨੀ ਕਿ Jagjit singh Dalewal ਉੱਤੇ ਮੌਤ ਦਾ ਖਤਰਾ ਮੰਡਰਾ ਰਿਹਾ ਹੈ। ਕਿਸੇ ਵੀ ਸਮੇਂ ਵੱਡੀ ਘਟਨਾ, ਵੱਡਾ ਹਾਦਸਾ ਵਾਪਰ ਸਕਦਾ ਹੈ Jagjit singh Dalewal ਨਾਲ। ਉਧਰ ਭਾਰਤੀ ਜਨਤਾ ਪਾਰਟੀ ਬਿਲਕੁਲ ਟਸ ਤੋਂ ਮਸ ਨਹੀਂ ਹੋ ਰਹੀ।
ਜਿਹੜੀਆਂ ਕਿਸਾਨਾਂ ਵੱਲੋਂ ਅਤੇ ਖਾਸ ਕਰਕੇ Jagjit singh Dalewal ਵੱਲੋਂ 23 ਫਸਲਾਂ ਉੱਤੇ ਐਮਐਸਪੀ ਅਤੇ ਤਿੰਨ ਕਾਲੇ ਕਾਨੂੰਨਾਂ ਦਾ ਲਿਖਤੀ ਪ੍ਰਮਾਣ ਪੱਤਰ ਮੰਗਿਆ ਜਾ ਰਿਹਾ ਹੈ। ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਮੰਤਰੀ ਨੂੰ ਬਾਹਰ ਦੇ ਦੌਰੇ ਨਜ਼ਰ ਆਉਂਦੇ ਨੇ। ਇੱਧਰ ਸੂਬੇ ਦੇ ਮੁੱਖ ਮੰਤਰੀ ਵੀ ਆਸਟ੍ਰੇਲੀਆ ਗਏ ਚਲੇ ਨੇ, ਲੇਕਿਨ Jagjit singh Dalewal ਦੀ ਸੁੱਧ ਬੁੱਧ ਇਹਨਾਂ ਸਰਕਾਰਾਂ ਵੱਲੋਂ ਨਹੀਂ ਲਈ ਜਾ ਰਹੀ। ਇੱਕ ਪਾਸੇ ਉਹ ਕੈਂਸਰ ਦੇ ਪੇਸ਼ੈਂਟ ਨੇ, ਦੂਸਰੇ ਪਾਸੇ ਇੱਕ ਵੱਡਾ ਜਿਗਰਾ ਕਰਕੇ ਪੂਰੇ ਭਾਰਤ ਦੇ ਕਿਸਾਨ ਅਤੇ ਕਿਸਾਨਾਂ ਦੇ ਬੱਚਿਆਂ ਤੇ ਫਸਲਾਂ ਵਾਸਤੇ ਐਮਐਸਪੀ ਦੀ ਮੰਗ ਕਰ ਰਹੇ ਨੇ। ਲੇਕਿਨ ਇਹ ਡਾਕਟਰਾਂ ਨੇ ਸੰਕੇਤ ਕਰ ਦਿੱਤਾ ਹੈ ਕਿ ਉਹਨਾਂ ਦੇ ਅੰਦਰੂਨੀ ਅੰਗ ਡੈਮੇਜ ਹੋਣੇ ਸ਼ੁਰੂ ਹੋ ਗਏ ਨੇ, ਕਿਸੇ ਵੀ ਸਮੇਂ ਵੱਡਾ ਹਾਦਸਾ ਵਾਪਰ ਸਕਦਾ ਹੈ। ਧੰਨਵਾਦ।